ਮਾਲੀ ਸਾਹਿਬ, ਕੀ ਪੂਰਾ ਮਾਮਲਾ ਕੀ ਹੈ ਜਿਹੜਾ ਤੁਹਾਨੂੰ ਹੁਣ ਨੋਟਿਸ ਹੈਗਾ ਜਿਹੜਾ ਸੁਖਬੀਰ ਬਾਦਲ ਵੱਲੋਂ ਭੇਜਿਆ ਗਿਆ?
ਉਹ ਅਸਲ 'ਚ ਗੱਲ ਪਤਾ ਕੀ ਹੈ ਜੀ, ਵੈਸੇ ਮੈਂ ਨਾ ਇਹਨਾਂ ਮਾਮਲਿਆਂ 'ਚ ਉਲਝਣਾ ਨਹੀਂ ਚਾਹੁੰਦਾ ਹੁੰਦਾ।
ਜੀ।
ਇੱਕ ਤਖਤ ਸਾਹਿਬ ਦਾ ਜਥੇਦਾਰ ਆ, ਉਹਦੀ ਨਿੱਜੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਆ, ਭੰਡੀ ਕੀਤੀ ਜਾ ਰਹੀ ਆ।
ਹਾਂਜੀ, ਜੀ।
ਨਾ ਸ਼੍ਰੋਮਣੀ ਨਾ ਸੁਖਬੀਰ ਬਾਦਲ ਜਾਂ Akali-Dal ਬੋਲਦਾ।
ਠੀਕ ਹੈ ਸਰ।
ਸੁਖਬੀਰ ਬਾਦਲ ਦੇ ਨਾ ਮੇਰੇ ਕੋਲ ਇੰਨੇ ਗੁੱਝੇ ਭੇਤ ਨੇ, ਤੁਸੀਂ ਸੋਚ ਨਹੀਂ ਸਕਦੇ।
ਜੀ।
ਕਿਉਂਕਿ ਮੈਂ ਰਿਹਾ ਇਹਨਾਂ ਦੇ ਨਾਲ ਰਿਹਾ।
ਹਾਂਜੀ।
ਮੈਂ ਨਾ ਐਵੇਂ ਨਾ ਥੋੜੀ ਜਿਹੀ ਚੁੰਡੀ ਵੱਢੀ ਸੀ
ਜੀ।
ਇਹ ਲਿਖ ਕੇ ਕਿਹਾ ਸੀ ਮੈਂ ਨਿੱਜੀ ਕਿਰਦਾਰ ਕੁਸ਼ੀ ਦੇ ਹੱਕ 'ਚ ਨਹੀਂ ਹਾਂ
ਜੀ ਸਰ,
ਪਰ ਮੈਂ ਸ਼੍ਰੋਮਣੀ ਕਮੇਟੀ ਨੂੰ ਸ਼ਿਕਾਇਤ ਕਰਦਾ ਇਹ ਬਹੁਤ ਵੱਡੀ ਚਰਚਾ ਚੱਲੀ ਆ ਵੀ ਜਦੋਂ ਸੁਖਬੀਰ ਸਿੰਘ ਬਾਦਲ ਦੇ ਦੋ ਬੇਟੀਆਂ ਹੋ ਗਈਆਂ, ਉਸ ਤੋਂ ਬਾਅਦ ਇਹਨਾਂ ਨੇ ਅਬੋਰਸ਼ਨ ਕਰਾਏ
ਜੀ। ਜੀ।
ਚਰਚਾ ਵੀ ਇਹ ਕੁੜੀ ਮਾਰ ਰਹੇ, ਜਾਂਚ ਕਰਾ ਲਓ। ਮੇਰੀ ਗੱਲ ਸਹੀ ਵੀ ਹੋ ਸਕਦੀ ਹੈ, ਗਲਤ ਵੀ ਹੋ ਸਕਦੀ ਹੈ।
ਪਰ ਇਹ ਜਾਂਚ ਕਿਸ ਆਧਾਰ ਦੇ ਉੱਤੇ ਹੋਏਗੀ, ਇਹ ਤੁਸੀਂ ਇਹਦੇ ਬਾਰੇ ਥੋੜਾ ਦੱਸ ਸਕਦੇ ਹੋ ਕਿ ਕੀ ਆਪਾਂ ਕਿਵੇਂ ਇਹਦੇ ਤੇ ਕਰ ਸਕਦੇ ਹਾਂ ਜਾਂਚ?
ਬਾਈ ਜੀ ਨਾ ਤੁਹਾਨੂੰ ਨਾ ਬੜਾ ਪਤਾ ਨਹੀਂ ਸਭ ਤੋਂ ਪਹਿਲਾਂ ਜਿਹੜਾ ਭਰੂਣ ਟੈਸਟ ਦੀ ਮਸ਼ੀਨ ਸੀ ਇਹ ਚੰਡੀਗੜ੍ਹ ਲੱਗੀ ਸੀ, ਢੀਂਡਸੇ ਤੇ ਮਹੇਸ਼ਿੰਦਰ ਗਰੇਵਾਲ ਉਹਨਾਂ ਦੀ ਸਾਂਝੀ
ਜੀ। ਜੀ।
ਤੇ ਉਹਦਾ ਰੌਲਾ ਬਹੁਤ ਵੱਡਾ ਪੈ ਗਿਆ ਸੀ, ਲੜਾਈ ਪੈ ਗਈ ਸੀ। ਸੰਤ ਭਿੰਡਰਾਂ ਵਾਲੇ ਕੋਲੇ ਉਹ ਮਾਮਲਾ ਗਿਆ ਸੀ
ਜੀ।
ਵੀ ਇਹ 'ਚ ਕਿਹਦਾ ਹਿੱਸਾ ਕੀ ਆ ਕੀ ਆ, ਉਹਨਾਂ ਨੇ ਕਿਵੇਂ ਨਾ ਕਿਵੇਂ ਨਿਪਟਾਇਆ ਸੀ ਜਦੋਂ ਤੁਸੀਂ ਭਰੂਣ ਟੈਸਟ ਕਰਾਉਂਦੇ ਹੋ, ਉਹਦਾ ਕਿਤੇ ਨਾ ਕਿਤੇ ਰਿਕਾਰਡ ਹੋ ਸਕਦਾ।
ਜੀ। ਜੀ।
ਮੈਂ ਕਹਿੰਦਾ ਮੇਰੀ ਗੱਲ ਗਲਤ ਵੀ ਹੋ ਸਕਦੀ ਹੈ
ਜੀ,
ਪਰ ਚਰਚਾ ਬਹੁਤ ਵੱਡੀ ਸੀ ਵੀ ਯਾਰ ਇਹ ਬੱਚਾ ਲੈਣ ਖਾਤਰ ਭਰੂਣ ਟੈਸਟ ਕਰਾ ਰਹੇ ਨੇ। ਮੈਂ ਕਹਿੰਦਾ ਆਈ ਮੇ ਬੀ ਰੋਂਗ, ਕਰਾਓ ਜਾਂਚ
ਜੀ।
ਦੂਜੀ ਗੱਲ ਮੈਂ ਇਹ ਕਹੀ ਸੀ, ਮੈਂ ਕੋਈ ਦੋਸ਼ ਨਹੀਂ ਲਾਇਆ ਸੀ ਮੈਂ ਕਿਹਾ ਸੁਖਬੀਰ ਬਾਦਲ ਤੇ ਅਮਰ ਅਬਦੁੱਲਾ ਦਿੱਲੀ ਜਦੋਂ ਇਹ ਮੰਤਰੀ ਸੀ, ਰਾਤ ਨੂੰ ਬੰਬੇ ਜਾਂਦੇ ਸੀ
ਜੀ। ਜੀ,
ਸਵੇਰੇ ਆ ਜਾਂਦੇ ਸੀ। ਦੱਸੋ ਜੀ, ਇਹ ਸਰਕਾਰ ਦੇ ਕੰਮ ਜਾਂਦੇ ਸੀ, ਨਿੱਜੀ ਕੰਮ ਜਾਂਦੇ ਸੀ, ਕੀ ਕਰਦੇ ਸੀ ਦੱਸੋ? ਮੇਰਾ ਸਵਾਲ ਉਠਾਇਆ ਨਾ ਜੀ।
ਜੀ ਜੀ ਜੀ।
ਅਗਲੀ ਗੱਲ ਮੈਂ ਇਹ ਕਹੀ, ਜਿਹੜਾ ਮੇਰਾ ਨਿੱਜੀ ਤਜਰਬਾ ਮੈਂ ਨਾਲ ਸੀ, ਮੈਂ ਕਿਹਾ 17 ਦੇ ਸ਼ਿਵਾਲਿਕ ਹੋਟਲ 'ਚ ਬੈਠੇ ਸੀ ਅਸੀਂ ਮੈਂ ਸੀ ਨੇ, ਚਲੋ ਟੋੜਾ ਸਾਹਿਬ ਤਾਂ ਨਹੀਂ ਹੈਗੇ, ਰੂਪ ਸਿੰਘ ਪੁਲਿਸ ਅਫਸਰ ਆ, ਉਹ ਵੀ ਹੁਣ ਹੈਗਾ, ਅਜਮੇਰ ਸਿੰਘ ਹੋਰਾਂ ਨਾਲ ਸਾਡੀ ਮੀਟਿੰਗ ਸੀ, ਅਸੀਂ ਤਾਂ ਵੈਸੇ ਹੀ ਬੈਠੇ ਸੀ।
ਜੀ। ਜੀ। ਹਾਂ।
ਦੇਖੋ ਸਿਕਿਉਰਿਟੀ ਵਾਲੇ ਆ ਨਾ ਜਿਹੜੇ, ਉਹ ਨਿਗਾਹ ਰੱਖਦੇ ਆ। ਰੂਪ ਸਿੰਘ ਆਇਆ, ਕਹਿੰਦਾ ਬਾਪੂ ਜੀ, ਦੇਖੋ ਮੈਂ ਪ੍ਰਧਾਨ ਸਾਹਿਬ ਨੂੰ ਕਦੇ ਬਾਪੂ ਜੀ ਨਹੀਂ ਕਿਹਾ ਸੀ, ਮੈਂ ਪ੍ਰਧਾਨ ਸਾਹਿਬ ਹੀ ਕਹਿੰਦਾ ਸੀ।
ਜੀ।
ਕਹਿੰਦਾ ਬਾਪੂ ਜੀ ਸੁਖਬੀਰ ਬਾਦਲ ਆ ਗਿਆ ਹੋਟਲ 'ਚ। ਕਹਿੰਦਾ ਫਿਰ ਤੈਨੂੰ ਕੀ ਆ, ਆਰਾਮ ਕਰ।
ਹੋਟਲ 'ਚ ਤਾਂ ਹਜ਼ਾਰਾਂ ਲੋਕ ਆਉਂਦੇ ਨੇ।
ਹਾਂਜੀ।
ਉਹ ਤੋਂ ਬਾਅਦ ਉਹ ਫੇਰ ਆਇਆ,
ਜੀ।
ਉਹ ਕਹਿੰਦਾ ਜੀ ਬਾਪੂ ਜੀ ਇੱਕ ਗਾਇਕਾ ਆਈ, ਉਹਨੇ ਨਾਂ ਦੱਸਿਆ, ਮੈਂ ਨਹੀਂ ਕਿਸੇ ਬੀਬੀ ਦਾ ਨਾਂ ਲੈਣਾ, ਉਹ ਚੰਗਾ ਨਹੀਂ ਲੱਗਦਾ।
ਮੈਂ ਸਮਝ ਗਿਆ ਜੀ।
ਉਹ ਕਹਿੰਦਾ ਵੀ ਉਹ ਵੀ ਸੁਖਬੀਰ ਬਾਦਲ ਦੇ ਕਮਰੇ ਚਲੀ ਗਈ।
ਹਾਂ।
ਉਹ ਕਹਿੰਦੇ ਜਾ ਯਾਰ ਜਾ, ਸਾਨੂੰ ਕੰਮ ਕਰਨ ਦੇ।
ਹਾਂ।
ਤੇ ਹੁਣ ਮੈਂ ਇਹਦਾ ਮਤਲਬ ਇਹ ਥੋੜਾ ਜਿਹਾ ਗਾਇਕਾ ਮਿਲਣ ਲੱਗ ਗਈ, ਉਹਨੇ ਮਾੜੀ ਉਹ ਗੱਲ ਕੀਤੀ ਆ, ਮੈਨੂੰ ਤਾਂ 100 ਲੋਕ ਮਿਲਣ ਆਉਂਦੇ ਨੇ।
ਨਹੀਂ ਬਿਲਕੁਲ। ਹਾਂ।
ਸੋ ਮੈਂ ਇੱਕ ਪੋਸਟ ਪਾਈ ਸੀ, ਮਤਲਬ ਮੈਂ ਥੋੜੀ ਜਿਹੀ ਚੁੰਡੀ ਵੱਢੀ ਸੀ, ਤੈਨੂੰ ਸੱਚੀ ਗੱਲ ਦੱਸਦਾ ਵੀ ਜੇ ਤੁਸੀਂ ਨਿੱਜੀ ਕਿਰਦਾਰ ਕੁਸ਼ੀ ਕਰਦੇ ਹੋ ਨਾ, ਆਹ ਸਵਾਲਾਂ ਦਾ ਜਵਾਬ ਦੇਣਾ ਪਊ।
ਅੱਛਾ ਜੀ।
ਹੁਣ ਉਹਨਾਂ ਨੇ ਮੈਨੂੰ ਨੋਟਿਸ ਜਾਰੀ ਕਰਤਾ,
ਜੀ। ਹਾਂ।
ਪਤਾ ਨਹੀਂ ਹਰਮਨਪ੍ਰੀਤ ਸਿੰਘ ਉਹਨਾਂ ਦਾ। ਮੈਂ ਕਿਹਾ ਦੇਖ ਸੁਖਬੀਰ ਬਾਦਲ ਸਾਹਿਬ, ਹੁਣ ਤਾਂ ਤੇਰੀ ਪੰਥਕ ਰਹਿਣੀ ਬਹਿਣੀ ਤੇ ਲੜਾਈ ਆ,
ਹੂੰ। ਹਾਂ।
ਕਿਉਂਕਿ ਅਕਾਲ ਤਖਤ ਦਾ ਹੁਕਮ ਇਹ ਆ ਵੀ ਤੁਸੀਂ ਸਰਕਾਰ ਹੁੰਦੇ ਹੋਏ ਆ ਫੈਸਲੇ ਕੀਤੇ।
ਹੂੰ। ਜੀ।
ਹੁਣ ਤੂੰ ਮੈਨੂੰ ਨੋਟਿਸ ਭੇਜ ਰਿਹਾ ਵੀ ਤੂੰ ਮੇਰੀ ਨਿੱਜੀ ਮਾਣਹਾਨੀ ਕੀਤੀ।
ਹਾਂ। ਜੀ।
ਨਿੱਜੀ ਮਾਣਹਾਨੀ ਇਹੀ ਕੀਤੀ ਹੁੰਦੀ ਹੈ ਬਾਈ ਜੀ, ਜਾਂ ਤਾਂ ਮਾਫੀ ਮੰਗ, ਨਹੀਂ ਇੰਨੇ ਕਰੋੜ ਦਾ ਮੈਨੂੰ ਮੁਆਵਜ਼ਾ ਦੇ।
ਜੀ।
ਇਹੀ ਹੁੰਦਾ, ਇਸ ਤੋਂ ਬਾਅਦ ਜੋ ਮੈਨੂੰ ਅਕਲ ਆ, ਇਸ ਤੋਂ ਬਾਅਦ ਤਾਂ ਹੁੰਦਾ ਨਹੀਂ।
ਹੂੰ ਹੂੰ। ਨਹੀਂ, ਬਿਲਕੁਲ ਸਹੀ ਤੁਹਾਡੀ ਗੱਲ।
ਤੇ ਮੈਂ ਕਿਹਾ ਤੇਰੇ ਕਾਨੂੰਨੀ ਨੋਟਿਸ ਦਾ ਮੈਂ ਜਵਾਬ ਨਹੀਂ ਦੇਣਾ,
ਹੂੰ।
ਅਦਾਲਤ 'ਚ ਜਵਾਬ ਦਊਂ,
ਜੀ।
ਤੇ ਉਹਦੇ ਵਿੱਚ ਮੈਂ ਇਹੋ ਜਿਹੇ ਦਸਤਾਵੇਜ਼ ਤੇ ਸਬੂਤ ਲਾਊ, ਤੇਰੀਆਂ 3 ਪੀੜ੍ਹੀਆਂ ਰੋਣਗੀਆਂ।
ਹੂੰ।
ਅਦਾਲਤ ਮੈਨੂੰ ਸਜ਼ਾ ਦੇ ਦੂ, ਮੈਂ ਭੁਗਤ ਲੂੰ।
ਜੀ। ਜੀ।
ਮੈਂ ਤੈਨੂੰ ਕਹਾਣੀ, ਜੇ ਤੂੰ ਕਹੇਂਗਾ ਨਾ 1 ਕਰੋੜ ਦੀ ਮਾਨਹਾਨੀ ਹੋ ਗਈ ਜੀ, ਮੈਨੂੰ 1 ਕਰੋੜ ਦਿਓ, ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਹੈ। ਉਹ ਨੋਟਸ ਮੇਰੇ ਕੋਲੇ ਆ ਗਿਆ WhatsApp ਤੇ, ਮੈਂ ਪੜ੍ਹਿਆ ਨਹੀਂ ਪੂਰਾ ਕਿਉਂਕਿ ਮੈਂ ਉਹਨੂੰ ਜੁੱਤੀ ਦੀ ਨੋਕ ਤੇ ਮਾਰਦਾ।
ਹੂੰ। ਹੂੰ।
ਤੇ ਮੈਂ ਕਿਹਾ ਇੱਕ ਪੈਸਾ ਨਹੀਂ ਦੇਣਾ, ਜੇਲ੍ਹ ਕੱਟੂ।
ਜੀ।
ਸੋ ਇਸ ਕਰਕੇ ਵੀ ਇੰਨੀ ਕੁ ਗੱਲ ਆਏ ਨਹੀਂ, ਇਹ ਜਿਵੇਂ ਹੁੰਦਾ ਇੱਕ ਤਾਂ ਕਹਿੰਦੇ ਕਮਲੀ ਪੈ ਗਈ ਸਿਵਿਆਂ ਦੇ ਰਾਹ, ਇਹ ਕਮਲੀ ਤਾਂ ਨਾ ਸਿਵਿਆਂ ਤੇ ਜਿਹੜਾ ਪੂਰਾ ਹੁੰਦਾ ਉਹਦੇ ਉੱਤੇ ਬਹਿ ਗਈ ਜਾ ਕੇ।
ਹਾਂਜੀ।
ਹੁਣ ਕੀ ਕਰੀਏ ਇਹਦਾ?
ਜੀ। ਨਹੀਂ, ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ। ਤੇ ਬਾਕੀ ਜੇਕਰ ਦੇਖਿਆ ਜਾਵੇ ਤਾਂ ਇੱਕ ਨੋਟਿਸ ਭੇਜਣਾ ਤਾਂ ਕਿਧਰੇ ਨਾ ਕਿਧਰੇ ਵੀ ਜਤਾਉਂਦਾ ਕਿ ਸਾਰੀਆਂ ਗੱਲਾਂ ਸੱਚ ਵੀ ਨੇ।
ਨਹੀਂ, ਮੈਂ ਕਹਿੰਦਾ ਮੇਰੀਆਂ ਸਾਰੀਆਂ ਗੱਲਾਂ ਗਲਤ ਹੋ ਸਕਦੀਆਂ ਜੀ, ਮੈਂ ਨਹੀਂ ਕਹਿੰਦਾ ਸੱਚ ਨੇ, ਮੈਂ ਤਾਂ ਜਾਂਚ ਕਿਹਾ ਭਾਈ ਜਾਂਚ ਕਰੋ, ਜਵਾਬ ਦੇਵੋ।
ਹਾਂ। ਹੂੰ।
ਮੈਂ ਦੋਸ਼ ਤਾਂ ਲਾਏ ਨਹੀਂ ਵੀ ਤੂੰ ਗਾਇਕਾਂ ਨਾਲ ਮਾੜਾ ਕਰਮ ਕੀਤਾ, ਤੂੰ ਬੰਬੇ ਜਾ ਕੇ ਮਾੜਾ ਕਰਮ ਕੀਤਾ।
ਜੀ। ਹੂੰ। ਜੀ।
ਮੈਂ ਤਾਂ ਗੱਲ ਨਹੀਂ ਕੀਤੀ। ਹਾਂ, ਇੱਕ ਗੱਲ ਮੈਂ ਕੀਤੀ ਆ ਵੀ ਬੜੀ ਚਰਚਾ ਸੀ ਵੀ 2 ਕੁੜੀਆਂ ਤੋਂ ਬਾਅਦ ਬਾਦਲ ਨੇ ਜ਼ੋਰ ਲਾ ਲਿਆ ਵੀ ਹੁਣ ਮੁੰਡਾ ਹੋਣਾ ਚਾਹੀਦਾ, ਤੇ ਚਰਚਾ ਪੂਰੀ ਸੀ, ਭਰੂਣ ਟੈਸਟ ਕਰਾਏ, ਕੁੜੀ ਮਾਰਾ, ਜਾਂਚ ਕਰ ਲਓ।
ਹੂੰ। ਹੂੰ। ਜੀ। ਜੀ।
ਮੈਂ ਤਾਂ ਜਾਂਚ ਕਰਨ ਨੂੰ ਕਿਹਾ, ਮੈਂ ਦੋਸ਼ ਤਾਂ ਨਹੀਂ ਲਾਇਆ,
ਜੀ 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 ਬਿਲਕੁਲ।
ਹੋ ਸਕਦਾ ਮੈਂ ਝੂਠਾ ਹੋਵਾਂ।
ਹਾਂਜੀ।
ਬਈ ਜੀ ਐਵੇਂ ਨਾ ਐਵੇਂ ਪੰਗੇ ਲੈਂਦੇ ਨੇ। ਮਤਲਬ ਹੁਣ ਮੈਂ ਤੁਹਾਨੂੰ ਕੀ ਕਹਾਂ, ਮਤਲਬ
ਜੀ।
ਨਹੀਂ, ਸਮਝ ਗਿਆ ਜੀ ਤੁਹਾਡੀ ਗੱਲ ਮੈਂ ਸਾਰੀ, ਵੀ ਮਾਮਲਾ ਜਿਹੜਾ ਹੈਗਾ ਹੁਣ ਕਿਧਰੇ ਨਾ ਕਿਧਰੇ ਚਰਚਾ ਦਾ ਵਿਸ਼ਾ, ਕਿਉਂਕਿ ਨੋਟਿਸ ਜਿਹੜਾ ਤੁਹਾਨੂੰ ਜਾਰੀ ਕਰ ਦਿੱਤਾ ਗਿਆ ਉੱਧਰੋਂ ਦੀ।
ਬਾਈ ਜੀ, ਮੈਂ ਨੋਟਿਸ ਨਾ ਜੁੱਤੀ ਦੇ ਨੋਕ ਤੇ ਨਹੀਂ ਮਾਰਦਾ।
ਹਾਂਜੀ।
ਤੁਸੀਂ ਸੋਚਦੇ ਹੋ, ਪਹਿਲਾ ਬੰਦਾ Punjab 'ਚ
ਹੂੰ।
ਜਦੋਂ ਜੇਲ੍ਹ ਪਟਿਆਲੇ ਭੇਜਿਆ, ਕਹਿੰਦਾ ਮੈਂ ਨਹੀਂ ਜ਼ਮਾਨਤ ਕਰਾਉਣੀ।
ਜੀ।
ਬਾਈ ਜੀ ਠੀਕ ਆ, ਮੇਰਾ ਇੱਕ ਕਿਰਦਾਰ ਆ, ਵਿਹਾਰ ਆ, ਮੈਂ ਹੁਣ ਜਾਂਦੇ ਹੋਏ ਉਹਨੂੰ ਲਾਗ ਨਹੀਂ ਲਾਉਣ ਦੇਣੀ, ਮੈਂ ਮਰ ਜੂ।
ਜੀ।
ਮੈਨੂੰ ਪਤਾ ਇਹਨਾਂ ਇਹ ਸਕੀਮਾਂ ਬਣਾ ਰਹੇ ਨੇ, ਕਹਿ ਰਹੇ ਨੇ ਮਾਲੀ ਦਾ ਗਾਟਾ ਲਾਹੋ ਜੀ, ਮਾਲੀ ਦਾ ਐਂ ਕਰੋ ਜੀ, ਮਾਲੀ।
ਹੂੰ।
ਮੈਂ ਤਾਂ ਬਾਈ ਜੀ ਬੋਨਸ ਜ਼ਿੰਦਗੀ ਜਿਉਣਾ।
ਹਾਂਜੀ। ਜੀ।
ਸੋ ਇਹ ਇਸ ਕਰਕੇ ਇਹ ਜੋ ਸੋਚ ਲੈਣ ਨਾ ਵੀ ਮਾਲੀ ਝੁਕ ਜੂ, ਲਿਸ ਜੂ, ਫਲਾਨਾ ਹੋ ਜੂ, ਮੇਰੇ ਵਿਚਾਰ ਗਲਤ ਹੋ ਸਕਦੇ ਆ, ਅਸਹਿਮਤੀ ਹੋ ਸਕਦੀ ਆ।
ਹੂੰ। ਜੀ। ਜੀ।
ਮੈਂ ਇਹ ਵੀ ਕਹਿ ਸਕਦਾ ਹਾਂ ਯਾਰ ਇਹ ਗੱਲ ਮੇਰੀ ਸਹੀ ਨਹੀਂ ਸੀ, ਪਰ ਜਿਹੜੇ ਇਹ ਮਾਰਦੇ ਨੇ ਨਾ ਇਹ ਵੀ ਦਬਕੇ ਜੇ, ਬਾਈ ਜੀ ਇਹ ਮੇਰੀ ਜੁੱਤੀ ਦੇ ਨੋਕ ਤੇ ਨੇ, ਮੈਂ ਤੁਹਾਨੂੰ ਇਹ ਦੱਸਦਾ,
ਹੂੰ। ਹੂੰ ਹੂੰ ਹੂੰ।
ਪਰਵਾਹ ਨਹੀਂ ਕੋਈ।
ਜੀ। ਠੀਕ ਹੈ ਜੀ।
ਸੋ ਇਸ ਕਰਕੇ ਕਾਨੂੰਨੀ ਨੋਟਿਸ ਜੀ, ਫਲਾਨਾ ਨੋਟਿਸ ਜੀ, ਮੈਂ Kejriwal ਆ।
ਤਾਂ ਹੂੰ ਹੂੰ। ਜੀ।
ਦੇਖੋ, ਮੈਂ ਨਾ ਪਿੰਡ ਦਾ ਪੰਚ ਬਣਨਾ, ਨਾ ਸਰਪੰਚ ਬਣਨਾ, ਨਾ MLA ਬਣਨਾ, ਨਾ ਕੋਈ ਹੋਰ ਬਣਨਾ।
ਜੀ। ਹੂੰ।
ਬਈ ਕਿਸੇ ਗੱਲ ਦੀ ਲੋੜ ਹੀ ਨਹੀਂ।
ਹੂੰ।
ਪੂਰਾ ਪਰਿਵਾਰ ਖੁਸ਼ਹਾਲ ਕੀਤਾ ਸਾਰੀ ਲੜਾਈ ਦੌਰਾਨ, ਸਾਰੀ ਲੜਾਈ ਦੌਰਾਨ ਪਰਿਵਾਰ ਕੈਨੇਡਾ ਬੈਠਾ।
ਜੀ। ਹੂੰ।
ਤੇ ਬਾਈ ਜੀ ਮੈਨੂੰ ਕਾਹਦੀ ਪਰਵਾਹ, ਮੈਨੂੰ ਕੋਈ ਡਰ ਨਹੀਂ। ਹਾਂ, ਇੱਕ ਗੱਲ ਠੀਕ ਆ, ਖਤਰੇ ਬਹੁਤ ਨੇ, ਮੈਨੂੰ ਬੜੀਆਂ ਦਬਾਅ ਆਉਂਦੇ ਨੇ, ਮਾਲੀ ਸਾਹਿਬ ਸਿਕਿਉਰਿਟੀ ਫਲਾਨਾ, ਮੈਂ ਯਾਰ ਠੀਕ ਆ, ਪਤਾ ਨਹੀਂ ਸਾਲਾ ਕਿਹੜਾ ਮਾਰ ਜੂ, ਕਿਹਦੇ ਨਾਮ ਲੱਗ ਜੂ, ਬਾਅਦ 'ਚ ਕੀ ਬਣੂ।
ਹੂੰ। ਹੂੰ।
ਤੇ ਹੁਣ ਆਪਾਂ ਨੂੰ ਇਹ ਜੀ ਬੜਾ ਖਤਰਾ ਡਰ ਹੈ ਨਹੀਂ ਬਾਈ ਜੀ, ਤੈਨੂੰ ਸੱਚੀ ਗੱਲ ਦੱਸ।
ਜੀ। ਹੂੰ। ਤਾਂ ਬਹੁਤ ਬਹੁਤ ਧੰਨਵਾਦ ਮਾਲੀ ਸਾਹਿਬ ਸਾਡੇ ਨਾਲ ਜੁੜਨ ਦੇ ਲਈ।